ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਹੋਰ ਵੀਡੀਓ ਦੇਖਣ ਲਈ ਵੀ ਚੈਨਲ ਨੂੰ ਸਬਸਕ੍ਰਾਈਬ ਕਰੋ। ਅੱਜ ਗੱਲ ਕਰੀਏ ਆਪਾਂ ਝੋਨੇ ਤੇ ਬਾਸਮਤੀ ਉੱਪਰ ਸਪਰੇਅ ਦੀ ਵੀ ਕਿਹੜੀ ਕਰੀ ਕੀਤੀ ਜਾਵੇ। ਸਭ ਤੋਂ ਪਹਿਲਾਂ ਬਈ ਇਹੀ ਗੱਲ ਕਹਿਣਾ ਚਾਹੁੰਦਾ, ਜੇ ਵੀ ਖੇਤ ਦੇ ਵਿੱਚ ਤੇਲਾ ਜ਼ਿਆਦਾ ਦਿਖਾਈ ਦੇ ਰਿਹਾ ਤਾਂ ਦੋ ਟੈਕਨੀਕਲ ਆਉਂਦੇ ਨੇ ਆਪਣੇ, ਉਸੀਨ ਅਤੇ ਚੈਸ ਨੂੰ ਦੋਨਾਂ ਨੂੰ ਮਿਕਸ ਕਰਕੇ ਕਰ ਸਕਦੇ ਹੋ, ਜਾਂ ਦੋਨਾਂ ਦਾ ਕੰਬੀਨੇਸ਼ਨ ਵਾਲੀ ਦਵਾਈ ਆਉਂਦੀ ਹੈ, ਉਹ ਕਰ ਸਕਦੇ ਹੋ। ਜੇ ਮੰਨ ਕੇ ਚੱਲ ਜ਼ਿਆਦਾ ਪ੍ਰੋਬਲਮ ਹੈਗੀ ਆ ਤੇਲੇ ਦੀ ਤਾਂ ਪੈਕਸਾਲੋਨ ਕਰ ਸਕਦੇ ਹੋ ਬਾਈ ਨੇਮ। ਨਹੀਂ ਕੋਈ ਲੋੜ ਨਹੀਂ ਬਈ ਬਾਈ ਨੇਮ ਦੀ, ਕੋਈ ਹੋਰ ਕੰਪਨੀ ਦੀ, ਵਧੀਆ ਚੰਗੀ ਕੰਪਨੀ ਦੀ ਤੁਸੀਂ ਦਵਾਈ ਲੈ ਕੇ ਕਰ ਸਕਦੇ ਹੋ। ਜੇ ਗੋਬ ਦੀ ਸੁੰਡੀ ਦੀ ਗੱਲ ਕਰੀਏ ਤਾਂ ਬੈਂਜੂਏਟ ਇੱਕ ਪੁਆਇੰਟ ਨੌ ਈ ਸੀ ਸੀ ਆਉਂਦੀ ਹੈ, ਫਿਰ ਉਹ ਜ਼ਰੂਰ ਪਾ ਸਕਦੇ ਹੋ, ਉਹਦਾ ਰਿਜ਼ਲਟ ਵੀ ਹੈ।